ਚਰਕਤੇ ਖਲੋ بارش ਅਤੇ ਗਰਮੀ ਦੇ ਵਿੱਚ ਡਿਊਟੀ ਦੇਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਐਸਐਸਪੀ ਗੁਰਦਾਸਪੁਰ ਨਿਤਿਆ ਛਤਰੀਆਂ بارش ਅਤੇ ਗਰਮੀ ਦੇ ਵਿੱਚ ਸ਼ਰਕ ਤੇ ਡਿਊਟੀ ਨਿਭਾਉਣ ਵਾਲੇ ਟ੍ਰੈਫਿਕ ਮੁਲਾਜ਼ਮ ਅਤੇ ਪੀਸੀਆਰ ਮੁਲਾਜ਼ਮਾਂ ਨੂੰ ਐਸਐਸਪੀ ਗੁਰਦਾਸਪੁਰ ਵਿਧਿਆਮਾਰਿਸ਼ ਕੁਮਾਰ ਨੇ ਛਤਰੀਆਂ ਵੰਡੀਆਂ ਅਤੇ ਕਿਹਾ ਕਿ بارش ਦੇ ਮੌਸਮ ਦੇ ਵਿੱਚ ਇਹ ਮੁਲਾਜ਼ਮ ਬੜੀ ਇਮਾਨਦਾਰ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਹਨ ਤੇ ਕਈ ਵਾਰ ਦੇਖਿਆ ਗਿਆ ਹੈ ਕਿ ਮੁਲਾਜ਼ਮ ਵਿੱਚ ਭਿੱਜਦੇ ਹੋਏ ਨਜ਼ਰ ਆਏ ਹਨ ਅਤੇ ਤੋਂ ਪੁਲ ਵਿੱਚ ਖੜੇ ਹੁੰਦੇ ਹਨ ਜਿਸ ਕਰਕੇ ਅੱਜ ਪੁਲਿਸ ਮੁਲਾਜ਼ਮਾਂ ਨੂੰ ਇਹ ਛੱਤੀਆ ਵੰਡਿਆ ਗਈਆਂ ਹਨ ਤਾਂ ਜੋ ਇਹ ਹੋਰ ਲਗਨ ਦੇ ਨਾਲ ਆਪਣੀ ਡਿਊਟੀ ਨਿਭਾ ਸਕਣ ਵੇਖੋ ਟੀਵੀ ਨਿਊਜ਼ ਇੰਡੀਆ 256 ਗੁਰਦਾਸਪੁਰ ਤੋਂ ਪੱਤਰਕਾਰ ਰঞ্জੀਤ ਸਿੰਘ ਨਾ ਜਗਜੀਤ ਸਿੰਘ ਖਾਸਰਪੋ ਖੁਸ਼ ਖਬਰੀ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਤਾੜੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਮੈਂ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦਾ ਬਹੁਤ ਹੀ ਧੰਨਵਾਦ ਦਿਆਂ ਜਿਹੜਾ ਨੇ ਆਪਣੇ ਛੋਟੇ ਮੁਲਾਜ਼ਮਾਂ ਦਾ ਖਿਆਲ ਰੱਖਦੇ ਹੋਏ ਡਿਊਟੀ ਦੇਖਦੇ ਹੋਏ ਗਰਮੀ ਨੂੰ ਦੇਖਦੇ ਉਹਨਾਂ ਦੇ ਵਾਸਤੇ ਜਿਹੜੇ ਨੇ ਛਤਰੀਆਂ ਦਾ ਉਪਰਾਲਾ ਕੀਤਾ ਹੈ ਇਹਨਾਂ ਕਰਕੇ ਮੈਂ ਐਸਐਸਪੀ ਸਾਹਿਬ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ ਇਹ 50 ਤੋਂ 55 ਮੁਲਾਜ਼ਮ ਸੀ ਇੱਥੇ ਜਿਹੜੇ ਪ੍ਰੈਜ਼ੈਂਟ ਸੀ ਸਾਡੇ ਉਹਨਾਂ ਨੂੰ ਐਸਐਸਪੀ ਸਾਹਿਬ ਨੇ ਛਤਰੀਆਂ ਦਿੱਤੀਆਂ ਨੇ ਔਰ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਬਾਅਦ ਵਿੱਚ ਦਿੱਤੀਆਂ ਜਾਣਗੀਆਂ ਔਰ ਜਿਹੜੇ ਨਾਕੇ ਆ ਉੱਥੇ ਵੀ ਉਹਨਾਂ ਨੂੰ ਛਤਰੀਆਂ ਜਿਹਾ ਪ੍ਰੋਵਾਈਡ ਕੀਤੀਆਂ ਜਾਣਗੀਆਂ ਬਹੁਤ ਵਧੀਆ ਸਹਾਇ ਹੋਣਗੀਆਂ ਛਤਰੀਆਂ ਬਹੁਤ ਵਧੀਆ ਪ੍ਰਾਲਾ ਤੇ ਸਹਾਇ ਹੋਣਗੀਆਂ ਡਿਊਟੀ ਦੇ ਵਿੱਚ ਜਦੋਂ ਗਰਮੀ ਆ ਜਾਂਦੀਆਂ ਜਾਂ ਬਾਰਿਸ਼ ਆ ਜਾਂਦੀਆਂ ਤੇ ਮੁਲਾਜ਼ਮ ਜਿਹੜੇ ਡਿਊਟੀ ਵਿੱਚ ਥੋੜਾ ਜਿਹਾ ਕਿਥੇ ਜਗ੍ਹਾ ਲੱਭਦੇ ਲੋਕਾਂ ਦੀ ਬਾਰਿਸ਼ ਤੋਂ ਉਹ ਛਤਰੀ ਕੋਲ ਹੋਏਗੀ ਤੇ ਟ੍ਰੈਫਿਕ ਮੁਲਾਜ਼ਮ ਜਿਹੜਾ ਚੌਂਕ ਦੇ ਵਿੱਚ ਖਲੋ ਕੇ ਵਧੀਆ ਡ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਇਕੋ ਕਨਜ਼ਰਵ ਫਾਊਂਡੇਸ਼ਨ ਦੇ ਦੁਆਰਾ ਇੱਥੇ ਜਿਹੜੀ ਹੈ ਜੋ ਅੰਬ੍ਰੈਲਾਜ਼ ਹਨ ਬੇਸਿਕਲੀ ਉਹਨਾਂ ਦੀ ਡਿਸਟ੍ਰਿਬਿਊਸ਼ਨ ਕੀਤਾ ਗਿਆ ਕਿਉਂਕਿ ਅਸੀਂ ਦੇਖਦੇ ਹਾਂ ਕਿ ਸੀਜ਼ਨ ਗਰਮੀ ਦਾ ਉਮਸ ਜਾਤੇ بارش ਦਾ ਹੈਗਾ ਕਈ ਵਾਰ ਪੁਲਿਸ ਨੂੰ ਜਾਂ ਮੁਲਾਜ਼ਮਾਂ ਨੂੰ ਦਿੱਕਤ ਵੀ ਆਂਦੀ ਹੈ ਕਿ ਉਹ ਧੂਪ ਦੇ ਵਿੱਚ ਡਿਊਟੀ ਕਰਦੇ ਆ ਡੀ ਹਾਈਡਰੇਸ਼ਨ ਹੁੰਦੀ ਹੈ ਪਸੀਨਾ ਆਉਂਦਾ ਸੋ ਇਹ ਜਸਟ ਇੱਕ ਵੈਲਫੇਅਰ ਮੈਜ਼ਰ ਹੈ ਉਹਨਾਂ ਨੂੰ ਛਤਰੀਆ ਡਿਸਟ੍ਰਿਬਿਊਟ ਕੀਤੀ ਗਈ ਹੈ ਜਿੱਥੇ ਵੀ ਉਹ ਨਾਕੇ ਤੇ ਹੋਣ ਚਾਹੇ ਕੋਈ ਟ੍ਰੈਫਿਕ ਦੀ ਡਿਊਟੀ ਕਰ ਰਿਹਾ ਤਾਂ ਉਹਨਾਂ ਦੀ ਹੈਲਪ ਤੇ ਲਈ ਹੈਗਾ ਐਂਡ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਇਕੋ ਕਨਜ਼ਰਵ ਫਾਊਂਡੇਸ਼ਨ ਨੇ ਜਿਹੜਾ ਹੈ ਇੰਨਾ ਸੋਚਿਆ ਮੁਲਾਜ਼ਮਾਂ ਦੇ ਬਾਰੇ ਸੋ ਔਰ ਇੱਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣੇ ਚਾਹੀਦੇ ਈ ਮਲਾਜ ਕਰਦੇ ਨੇ ਉਹ ਡਿਊਟੀ ਤੇ ਮੋਦੇ ਦੇ ਭਜਦੇ ਹੋਏ ਨਜ਼ਰਾਂ ਦੇ ਨੇ ਕਈ ਵੀ ਗੱਲ ਹੋਈਆਂ ਲੱਗਦਾ ਜੇ ਵਧੀਆ ਕਰਾਂਗੇ ਅਸੀਂ ਆਉਂਦੇ ਆ ਡੈਫੀਨਟਲੀ ਕਈ ਵਾਰ ਉਹ ਇਹ ਵੀ ਹੁੰਦਾ ਹੈ ਕਿ ਉਹ ਜਸਟ ਬਿਕੋਜ਼ ਆਫ ਦੀ ਵੈਦਰ ਕੰਡੀਸ਼ਨ ਹਨਾ ਕਈ ਵਾਰੀ ਇਹ ਸਾਨੂੰ ਡਿਊਟੀ ਵੀ ਕਰਨੀ ਪੈਂਦੀ ਹੈ ਤੇ ਆਪਣਾ ਧਿਆਨ ਨਹੀਂ ਰੱਖ ਪਾਉਂਦੇ ਸੋ ਇਹ ਆਪਣੇ ਵੱਲੋਂ ਇੱਕ ਕੀਤੀ ਗਈ ਪਹਿਲ ਹੈ ਕਿ ਵੀ ਉਹ ਜਿੱਥੇ ਵੀ ਡਿਊਟੀ ਕਰ ਰਹੇ ਹੋ ਉਹਨਾਂਗੇ ਚਾਹੇ بارش ਹੋ ਚਾਹੇ ਕਿਤੇ ਵੈਦਰ ਦੀ ਕੰਡੀਸ਼ਨ ਲੱਭ ਕਈ ਵਾਰ ਧੁੱਪ ਉਹ ਤੇਜ਼ ਹੁੰਦੀ ਹੈ ਰਿਕਾਰਡ ਟੈਂਪਰੇਚਰ ਚਲੇ ਜਾਂਦੇ ਹਨ ਤਾਂ ਉਸ ਵੈਦਰ ਦੇ ਵਿੱਚ ਵੀ ਆਪਣੇ ਮੁਲਾਜ਼ਮ ਜਿਹੜੇ ਉਹ ਡਿਊਟੀ ਪ੍ਰੋਪਰਲੀ ਕਰਪਣ ਸੋ ਉਹਨਾਂ ਦੇ ਲਈ ਇਹ ਸਟੈਪਸ ਲਏ ਗਏ ਹਨ